ਨਮਸਕਾਰ, ਮੈਂ ਡਾਕਟਰ ਇੰਦਰ, ਨਿਊਰੋਥੈਰੇਪਿਸਟ ਬਠਿੰਡਾ ਤੋਂ ਜੀ। ਆਪਣੇ ਕੋਲੇ ਇੱਕ ਮਹੀਨਾ ਪਹਿਲਾਂ ਇੱਕ ਪੇਸ਼ੈਂਟ ਆਏ ਸੀਗੇ, ਰਾਮਾ ਮੰਡੀ ਤੋਂ ਆਏ ਸੀਗੇ, ਤਲਵੰਡੀ ਸਾਬੋ ਕੋਲੇ ਰਹਿ ਗਏ ਜੀ। ਉੱਥੋਂ ਇਹਨਾਂ ਨੂੰ ਫਿਸਟੂਲਾ ਭਗੰਦਰ ਦੀ ਪ੍ਰੋਬਲਮ ਸੀਗੀ ਜੀ। ਕਾਫੀ ਮਤਲਬ ਕੇਸ ਸੀਰੀਅਸ ਸੀਗਾ ਜੀ। ਤਿੰਨ ਮਾਸ ਦੀਆਂ ਗੰਢਾਂ ਸੀਗੀਆਂ ਆਪਣੇ ਏਨਸ ਦੇ ਦੁਆਲੇ, ਗੁਦਾ ਦੁਆਰ ਦੇ ਆਸੇ-ਪਾਸੇ ਮਾਸ ਸੀਗਾ ਜੋ ਬਾਹਰ ਆ ਜਾਂਦਾ ਸੀ। ਤਿੰਨ, ਖੂਨ ਆਉਂਦਾ ਸੀਗਾ, ਰੇਸ਼ਾ ਆਉਂਦਾ ਸੀਗਾ ਬਹੁਤ। ਇਸ ਵੀਰ ਨੇ ਪਹਿਲਾਂ ਵੀ ਇੱਕ ਆਪਰੇਸ਼ਨ ਕਰਾ ਚੁੱਕਿਆ ਸੀਗੀ ਤੇ ਆਪਾਂ ਪੇਸ਼ੈਂਟ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਸਾਡੀ ਦਵਾਈ ਲਾਉਣ ਦੇ ਨਾਲ ਉਹਨਾਂ ਨੂੰ ਕਿੰਨਾ ਰਿਸਪੌਂਸ ਹੈ, ਕਿੰਨਾ ਫਰਕ ਹੈ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ, ਕਿੱਥੋਂ ਆਏ ਹੋ?
ਜੀ, ਰਾਮਾ ਮੰਡੀ ਕੋਲ ਬੰਗੀ ਦੀਪਾ ਪਿੰਡ ਹੈ ਜੀ ਆਪਣਾ।
ਬੰਗੀ ਦੀ। ਹਾਂਜੀ ਵੀਰੇ, ਕੀ ਪ੍ਰੋਬਲਮ ਸੀ ਵੀਰ ਜੀ?
ਮੈਨੂੰ ਖੂਨ ਬਾਹਲਾ ਹੁੰਦਾ ਸੀਗਾ ਜੀ।
ਠੀਕ ਹੈ ਜੀ।
ਇੱਕ ਮੌਕੇ ਵਾਲੇ ਸੀਗੇ ਜੀ।
ਹਾਂਜੀ, ਕਿੰਨੇ ਮੌਕੇ ਸੀ ਵੀਰ ਜੀ?
ਮੇਰੇ ਤਿੰਨ ਸੀਗੇ ਜੀ।
ਤਿੰਨ ਸੀ। ਕਾਫੀ ਸਾਈਜ਼ ਸੀ ਵੱਡਾ?
ਕਾਫੀ ਵੱਡੇ ਸੀਗੇ।
ਠੀਕ ਹੈ। ਰੇਸ਼ਾ ਆਉਂਦਾ ਸੀ ਵੀਰ ਜੀ?
ਹਾਂ, ਰੇਸ਼ਾ ਵੀ ਆਉਂਦਾ ਸੀ
ਰੇਸ਼ਾ ਵੀ ਹੁੰਦਾ ਸੀ। ਤੇ ਦਰਦ?
ਦਰਦ ਬਹੁਤ ਹੁੰਦਾ ਸੀ।
ਦਰਦ ਬਹੁਤ ਹੁੰਦਾ ਸੀ। ਠੀਕ ਹੈ ਵੀਰ ਜੀ, ਤੇ ਆਪਰੇਸ਼ਨ ਕਰਾਇਆ ਸੀ ਤੁਸੀਂ ਪਹਿਲਾਂ?
ਹਾਂਜੀ, ਪਹਿਲਾਂ ਕਰਾਇਆ ਸੀਗਾ ਰੋਹਤਕ ਵਾਲਿਆਂ ਤੋਂ।
ਅੱਛਾ ਜੀ, ਠੀਕ ਹੈ।
ਤੇ ਉਹ ਠੀਕ ਨਹੀਂ ਹੋਇਆ।
ਠੀਕ ਨਹੀਂ ਹੋਇਆ, ਠੀਕ ਹੈ। ਕਿੰਨੇ ਟਾਈਮ ਤੋਂ ਸੀ ਪ੍ਰੋਬਲਮ ਇਹ ਵੀਰ ਜੀ?
ਇਹ ਹੈਗੀ ਹੈ ਜੀ ਮੇਰੇ 3-4 ਸਾਲਾਂ ਤੋਂ ਸੀ।
3-4 ਸਾਲਾਂ ਦੀ, ਠੀਕ ਹੈ। ਤੇ ਪਹਿਲਾਂ ਦਵਾਈਆਂ ਖਾਧੀਆਂ ਸੀ ਕਿਤੋਂ?
ਹਾਂਜੀ, ਬਹੁਤ ਖਾਧੀਆਂ ਦਵਾਈਆਂ, ਦੇਸੀ ਵੀ ਖਾਧੀ ਆ, ਸਾਰਾ ਕੁਝ।
ਠੀਕ ਹੈ, ਠੀਕ ਹੈ, ਓਕੇ। ਤੇ ਹੁਣ ਵੀਰ ਜੀ, ਆਪਣੀ ਦਵਾਈ ਕਿੰਨਾ ਟਾਈਮ ਹੋ ਗਿਆ ਲਾ ਰਹੇ ਹੋ?
ਹੁਣ ਆਪਾਂ ਨੂੰ 2 ਮਹੀਨੇ ਹੋ ਗਏ।
2 ਮਹੀਨੇ ਹੋ ਗਏ। ਕਿੰਨਾ ਫਰਕ ਆ ਅੱਜ?
ਫਰਕ ਹੈਗਾ ਜੀ, ਬਹੁਤ ਬਹੁਤ ਫਰਕ ਹੈ।
ਹਾਂਜੀ, ਕਿੰਨਾ ਪਰਸੈਂਟ ਰਹਿ ਗਿਆ ਹੁਣ ਤੁਹਾਡੀ ਜਿਹੜੀ ਪ੍ਰੋਬਲਮ ਸੀ?
ਉਹ ਬਸ ਥੋੜਾ ਮਾੜਾ ਮੋਟਾ ਹੀ ਰਹਿ ਗਿਆ ਜੀ।
ਠੀਕ ਹੈ, ਠੀਕ ਹੈ। ਦੇਖੋ ਵੀਰ ਜੀ, ਜਿਨ੍ਹਾਂ ਨੇ ਆਪਰੇਸ਼ਨ ਕਰਾਇਆ ਨਾ, ਫਿਸਟੂਲਾ ਭਗੰਦਰ ਆਪਰੇਸ਼ਨ ਕਰਾ ਰਹੇ ਨੇ, ਮੈਂ ਇਹ ਨਹੀਂ ਕਹਿੰਦਾ ਵੀ ਆਪਰੇਸ਼ਨ ਮਾੜੇ ਵੀਰੇ, ਪਰ ਆਪਰੇਸ਼ਨ ਇਹਦਾ ਇਲਾਜ ਹੈ ਨਹੀਂਗਾ। ਆਪਰੇਸ਼ਨ ਕਰਾ ਰਹੇ ਹਾਂ ਆਪਾਂ, ਪਰ ਇਹਦਾ ਇਲਾਜ ਨਹੀਂ ਹੈਗਾ, ਦੁਬਾਰੇ ਫੇਰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਇਹ ਇੱਕ ਐਸਿਡਿਕ ਬਿਮਾਰੀ ਹੈ, ਐਸਿਡਿਕ ਰੋਗ ਹੈ ਜੀ। ਇਸ ਕਰਕੇ ਆਪਣੀ ਕੋਲੇ ਦੇਸੀ ਆਯੁਰਵੈਦ ਦਵਾਈ ਹੈ ਇਹਨਾਂ ਦੀ ਤਿਆਰ, ਬਹੁਤ ਵਧੀਆ ਜ਼ਬਰਦਸਤ ਰਿਜ਼ਲਟ ਹੈ। ਜਿੰਨਾ ਮਰਜ਼ੀ ਖੂਨ, ਜਿੰਨਾ ਮਰਜ਼ੀ ਬਲੱਡ, ਜਿੰਨਾ ਮਰਜ਼ੀ ਰੇਸ਼ਾ, ਜਿੰਨਾ ਵੱਡਾ ਮਰਜ਼ੀ ਮਾਸ ਹੋਵੇ, ਆਪਣੇ ਕੋਲੇ 3 ਦਿਨਾਂ ਦੇ ਵਿੱਚ ਰਿਜ਼ਲਟ ਹੈ ਦਵਾਈ ਦਾ। 3 ਦਿਨਾਂ ਦੇ ਵਿੱਚ ਰਿਜ਼ਲਟ ਸ਼ੁਰੂ ਹੋ ਜਾਂਦਾ।